ਖਬਰ ਲੈਂਦੇ ਹਾਂ ਪਟਿਆਲਾ ਤੋਂ, ਜਿੱਥੇ ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ ਇੱਕ ਕਰੋੜ ਸੱਤ ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੀ ਪਿੰਡ ਲਚਕਾਣੀ ਪਟਿਆਲਾ ਭਾਦਸੋਂ ਰੋਡ ਤੋਂ ਲਚਕਾਣੀ ਤੱਕ ਦੀ ਲਿੰਕ ਰੋਡ ਤੇ ਕੰਮ ਦਾ ਨੀਂਹ ਪੱਥਰ ਰੱਖ ਦਿੱਤਾ। ਇਸ ਮੌਕੇ ਸੰਬੋਧਨ ਕਰਦਿਆਂ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਤਿੰਨ ਪੁਆਇੰਟ ਜ਼ੀਰੋ ਪੰਜ ਕਿਲੋਮੀਟਰ ਲੰਮੀ ਬਣਨ ਵਾਲੀ ਸੜਕ ਦਾ ਪਿੰਡ ਜੱਸੋਵਾਲ, ਸਿਉਣਾ, ਲੰਗ, ਰੋਂਗਲਾ, ਚਲੇਲਾ, ਅਮਾਮਪੁਰਾ ਤੇ ਫੱਗਣ ਮਾਜਰਾ ਦੇ ਵਸਨੀਕਾਂ ਤੋਂ ਇਲਾਵਾ ਭਾਦਸੋਂ ਰੋਡ ਤੋਂ ਸਰਹੰਦ ਰੋਡ ਜਾਣ ਵਾਲੇ ਲੋਕਾਂ ਨੂੰ ਕਾਫੀ ਵੱਡਾ ਲਾਭ ਮਿਲੇਗਾ। ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੰਪੇਨ ਸ਼ੁਰੂ ਕੀਤੀ ਹੈ ਜੀ ਯੁੱਧ ਨਸ਼ੇ ਵਿਰੁੱਧ, ਉਹਨੂੰ ਲੈ ਕੇ ਔਰ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਕਰਕੇ ਮੈਂ ਆਪਣੇ ਇਲਾਕੇ ਦਾ ਦੌਰਾ ਕੀਤਾ ਜੀ ਅੱਜ। ਤੇ ਉਹ ਰੋਟਰੀ ਕਲੱਬ ਦੇ ਆਈ ਕੈਂਪ ਤੋਂ ਸ਼ੁਰੂ ਕਰਕੇ ਉਸ ਤੋਂ ਬਾਅਦ ਜਿਹੜੇ ਸਾਡੇ ਪਿੰਡ ਦੇ ਪਤਵੰਤੇ ਸਰਪੰਚ, ਲੰਬੜਦਾਰ, ਮੈਂਬਰ ਪੰਚਾਇਤ, ਉਹਨਾਂ ਦੇ ਨਾਲ ਮੀਟਿੰਗ ਕੀਤੀ ਰੋਟੀ ਅਵਸਥਾ 'ਚ। ਉਸ ਤੋਂ ਬਾਅਦ ਮੈਂ ਇੱਕ ਹਰਿਆਣਾ ਕਲਾਂ ਮੇਰਾ ਪਿੰਡ ਆ, ਜਿੱਥੇ ਦੋ ਸੌ ਵਿੱਘੇ ਜ਼ਮੀਨ ਜਿਹੜੀ ਆ ਅਜੇ ਵੀ ਅੱਜ ਵੀ ਉਹ ਬੰਜਰ ਪਈ ਹੋਈ ਆ, ਤੇ ਉੱਥੇ ਅਸੀਂ ਸਾਰੇ ਜਿੰਨੇ ਅਫਸਰ ਸਾਹਿਬਾਨ ਨੂੰ ਨਾਲ ਲੈ ਕੇ ਮੈਂ ਗਿਆ ਸੀਗਾ। ਉੱਥੇ ਅਸੀਂ ਇੱਕ ਬਹੁਤ ਵੱਡੀ ਵੈਟਲੈਂਡ, ਉਹਦੇ 'ਚ ਕਿਉਂਕਿ ਪਿੰਡ ਦੇ ਵਿੱਚ ਨਹਿਰ ਦਾ ਪਾਣੀ ਰਜਵਾਹਾ ਵੀ ਆਉਂਦਾ ਔਰ ਉੱਥੇ ਪਾਣੀ ਖੜ੍ਹਾ ਰਹਿੰਦਾ ਅਕਸਰ, ਉਹਦੇ ਨਾਲ ਬਿਮਾਰੀਆਂ ਫੈਲਦੀਆਂ। ਇੱਕ ਬਹੁਤ ਵੱਡੀ ਵੈਟਲੈਂਡ ਤੇ ਇੱਕ ਲਿਫਟ ਇਰੀਗੇਸ਼ਨ ਦਾ ਵੀ ਦੋ ਢਾਈ ਸੌ ਏਕੜ ਨੂੰ ਜਿਹੜਾ ਪਾਣੀ ਆ ਉਹ ਅੰਡਰਗਰਾਊਂਡ ਪਾਈਪ ਪਾ ਕੇ, ਤਾਂ ਕਿ ਜਿਹੜਾ ਸਾਡਾ ਸਬ ਸੋਇਲ ਵਾਟਰ ਹੈ, ਜਿਹੜਾ ਨੀਚੇ ਵਾਲਾ ਪਾਣੀ, ਉਹ ਵੀ ਬਚੇ ਔਰ ਵੈਟਲੈਂਡ ਹੋਵੇ ਔਰ ਉੱਥੇ ਇੱਕ ਬਹੁਤ ਵਧੀਆ ਪਾਰਕ ਬਣੇ ਹੋਣ, ਟਰੀ ਪਲਾਂਟੇਸ਼ਨ ਹੋਵੇ ਔਰ ਇੱਕ ਸੋਲਰ ਪਾਵਰ ਜਿਹੜਾ ਜਿਹੜਾ ਪ੍ਰੋਜੈਕਟ ਆ ਉਹ ਵੀ ਲਾਇਆ ਜਾਵੇ ਇੱਕ ਮੈਗਾਵਾਟ ਦਾ। ਪਿੰਡ ਨੂੰ ਆਮਦਨ ਵੀ ਹੋਵੇ, ਆਪਣਾ ਵਾਤਾਵਰਨ ਵੀ ਠੀਕ ਹੋਵੇ ਔਰ ਟੋਭਾ ਜਿਹੜਾ ਹੈਗਾ ਉਹਦੇ ਕਰਕੇ ਜਿਹੜਾ ਹੈਗਾ ਉਹ ਬਰਡ ਸੈਂਚੁਰੀ ਬਣ ਜਾਏਗੀ ਔਰ ਜਿਹੜਾ ਦੋ ਸੌ ਢਾਈ ਸੌ ਏਕੜ ਨੂੰ ਆਪਾਂ ਜਿਹੜਾ ਪਾਣੀ ਦੇਵਾਂਗੇ। ਉਸ ਤੋਂ ਬਾਅਦ ਮੈਂ ਜਿਹੜਾ ਮੇਰਾ ਦੂਜਾ ਪਿੰਡ ਹੈ ਘਮਰੌਦਾ, ਉਹਦੇ ਵਿੱਚ ਵੀ ਇਸ ਤਰ੍ਹਾਂ ਟੋਭਾ ਹੈਗਾ ਤਿੰਨ ਚਾਰ ਏਕੜ ਦੇ ਵਿੱਚ ਵੀ, ਉਹਨੂੰ ਇੱਕ ਏਕੜ ਦੇ ਵਿੱਚ ਕਰਕੇ ਔਰ ਜਿਹੜਾ ਪਟਿਆਲੇ ਤੋਂ ਲੈ ਕੇ ਨਾਭੇ ਤੱਕ ਦੀ ਜਿਹੜੀ ਸੜਕ ਹੈ, ਇਹਦੇ ਨਾਲ ਬਹੁਤ ਵੱਡੀ ਇੱਕ ਪੱਟੀ ਆ, ਜਿਹਦੇ ਵਿੱਚ ਅਸੀਂ ਅੱਜ ਸਾਰਾ ਅੰਦਾਜ਼ਾ ਲਾਇਆ ਵੀ ਉਹਦੇ ਵਿੱਚ ਘੱਟੋ ਘੱਟ ਵੀ ਪੰਦਰਾਂ ਵੀਹ ਹਜ਼ਾਰ ਦਰਖਤ ਹੋਰ ਲੱਗ ਸਕਦੇ ਆ। ਔਰ ਉਹ ਦਰਖਤ ਵੀ ਜਿਹੜੇ ਸਾਰੇ ਪਿੰਡਾਂ, ਚਾਹੇ ਘਮਰੌਦਾ, ਕਲਿਆਣ ਹੈ, ਉੱਥੇ ਛੋਟੇ ਛੋਟੇ ਪਿੰਡ, ਜਿੱਥੇ ਪਿੰਡ ਹੈ ਉੱਥੇ ਪਾਰਕ, ਬਾਕੀ ਸਾਰੇ ਦੇ ਵਿੱਚ ਜਿਹੜੇ ਦੇਸੀ ਅੰਬ, ਜਾਮਣ, ਆਮਲਾ, ਬਿੱਲ, ਜਿਹੜੇ ਸਾਡੇ ਇਹ ਵਾਲੇ ਫਰੂਟ ਟਰੀਜ਼ ਆ ਔਰ ਟਿੰਬਰ ਆ ਜਿਹੜਾ ਲੱਕੜ ਆ ਜਿਹੜੀ ਉਹ ਲਾਈ ਜਾਵੇ ਅਲੱਗ-ਅਲੱਗ ਕਿਸਮ ਦੇ। ਇੱਕ ਬਾਇਓਡਾਇਵਰਸਿਟੀ ਪਾਰਕ ਜਿਹਦੇ ਵਿੱਚ ਸਾਡੇ ਜੰਡ ਆ ਜਾਂਦਾ, ਲਸੂੜਾ ਆ ਜਾਂਦਾ, ਜਿਹੜੇ ਜਿਹੜੇ ਲੁਪਤ ਹੋ ਰਹੇ ਆ ਉਹ ਸਾਰੇ ਦਰਖਤ ਲਾਏ ਜਾਣ, ਬੇਰੀਆਂ ਲਾਈਆਂ ਜਾਣ, ਫਲਾਹੀ ਲਾਈ ਜਾਵੇ, ਜਿਹੜੇ ਬੱਚਿਆਂ ਨੇ ਦੇਖੇ ਨਹੀਂ ਆ, ਢੱਕ ਦੇ ਫੁੱਲ ਨਹੀਂ ਦੇਖੇ ਹੋਣੇ ਬੱਚਿਆਂ ਨੇ, ਲਸੂੜਾ ਨਹੀਂ ਦੇਖਿਆ ਹੋਣਾ। ਸੋ ਇਹ ਸਾਰੇ ਦਰਖਤ ਲਾ ਕੇ ਬਾਇਓਡਾਇਵਰਸਿਟੀ ਪਾਰਕ ਬਣਾਇਆ ਜਾਵੇ ਔਰ ਜਿੰਨੇ ਝਾੜ ਜਿਹੜੇ ਜਿੰਨੀਆਂ ਝਾੜੀਆਂ ਸਾਰੀਆਂ ਖਤਮ ਕਰਕੇ ਤਾਂ ਜਿਹੜੇ ਨਸ਼ੇੜੀ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਅੱਜ ਸਾਰੇ ਲੋਕਾਂ ਨੇ ਜਿੱਥੇ ਜਿੱਥੇ ਮੈਂ ਗਿਆ ਉਹਨਾਂ ਨੇ ਜੋ ਮਾਨ ਸਰਕਾਰ ਦਾ, ਜੋ ਪੰਜਾਬ ਸਰਕਾਰ ਦਾ ਇਨੀਸ਼ੀਏਟਿਵ ਹੈ ਯੁੱਧ ਨਸ਼ੇ ਵਿਰੁੱਧ, ਉਹਦੇ ਬਹੁਤ ਸਵਾਗਤ ਕਰ ਰਹੇ ਆ ਲੋਕ, ਸਾਥ ਦੇ ਰਹੇ ਆ, ਸਾਨੂੰ ਇਨਫੋਰਮੇਸ਼ਨ ਦੇ ਰਹੇ ਆ ਔਰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਸਾਨੂੰ। ਮੈਂ ਲੋਕਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਨੂੰ ਬੇਨਤੀ ਕਰਦਾ ਕਿ ਇਹਨੂੰ ਇੱਕ ਜਨ ਅੰਦੋਲਨ ਬਣਾਉਣ ਦੀ ਲੋੜ ਹੈ ਵੀ ਆਓ ਆਪਾਂ ਸਾਰੇ ਜਣੇ ਮਿਲ ਕੇ ਹੰਭਲਾ ਮਾਰੀਏ, ਪੰਜਾਬ ਨੂੰ ਨਸ਼ਾ ਮੁਕਤ ਕਰੀਏ, ਆਪਣੇ ਪਿੰਡਾਂ ਨੂੰ ਸਾਫ਼ ਸੁਥਰੇ। ਅੱਜ ਅਸੀਂ ਹੁਣ ਜਿਹੜਾ ਮੇਰਾ ਆਖਰੀ ਪੜਾਅ ਦੇ ਵਿੱਚ ਮੈਂ ਲਚਕਾਣੀ ਆਇਆ ਜੀ, ਇੱਥੇ ਇਹ ਇੱਕ ਕਰੋੜ ਸੱਤ ਲੱਖ ਦੀ ਨਾਲ ਪਿੰਡ ਦੀ ਤਿੰਨ ਕਿਲੋਮੀਟਰ ਤੋਂ ਵੱਡੀ ਸੜਕ ਹੈ ਔਰ ਇਹਨਾਂ ਨੇ ਕਿਹਾ ਵੀ ਅਸੀਂ ਇਹਨੂੰ ਮੇਨਟੇਨ ਵੀ ਕਰਾਂਗੇ। ਇਸੇ ਤਰ੍ਹਾਂ ਦਾ ਸੀਵਰੇਜ ਦਾ ਜਿਹੜਾ ਕੰਮ ਹੈ ਉਹ ਹੋ ਰਿਹਾ ਔਰ ਇਹਦੇ ਤੇ ਦੋਨੋਂ ਪਾਸੇ ਇੱਥੇ ਵੀ ਇਹ ਜਿਹੜੇ ਹੈਗੇ ਆ ਟਰੀ ਪਲਾਂਟੇਸ਼ਨ ਕਰਨਗੇ ਤੇ ਤਾਂ ਕਿ ਸਾਡੇ ਪਿੰਡਾਂ ਨੂੰ ਜਿਹੜੀਆਂ ਸੜਕਾਂ ਜਾਂਦੀਆਂ ਸੋਹਣੀਆਂ ਵੀ ਹੋਣ ਤੇ ਸਾਫ਼ ਸੁਥਰੀਆਂ ਵੀ ਹੋਣ ਤੇ ਉਹਨਾਂ ਦੀ ਮੇਨਟੇਨੈਂਸ ਲੋਕ ਆਪਣੀ ਜ਼ਿੰਮੇਵਾਰੀ ਵੀ ਨਿਭਾਉਣ। ਤੇ ਇਹਨਾਂ ਦੇ ਸਕੂਲ ਦੇ ਵਿੱਚ ਵੀ ਅਸੀਂ ਨਵੀਆਂ ਸਾਇੰਸ ਦੀਆਂ ਕਲਾਸਿਸ ਤੇ ਦੂਜੀਆਂ ਸ਼ੁਰੂ ਕਰ ਰਹੇ ਹਾਂ।
Thank you sir.
Aone Punjabi T V ਲਈ ਪਟਿਆਲਾ ਤੋਂ ਅਮਰੀਸ਼ ਗਰਗ ਦੀ ਰਿਪੋਰਟ।